ਮੈਂ ਘਰ ਵਾਲੀ ਦੇ ਦੋ ਤਿੰਨ ਚਪੇੜੇ ਮਾਰੇ, ਉਹਨੇ ਵੀ ਗੁੱਸੇ ਦੇ ਵਿੱਚ ਆ ਕੇ ਬਈ ਨੱਕ ਤੇ ਹੀ ਦੰਦੀ ਭਰ ਲਈ, ਨੱਕ ਤੇ ਦੰਦੀ ਭਰ ਲਈ। ਮੈਂ ਕਿਹਾ ਛੱਡ ਦੇ ਛੱਡ ਦੇ, ਨੱਕ ਹੀ ਲਾਹ ਕੇ ਲੈ ਗਈ ਮੇਰਾ। ਮੈਂ ਇਹ ਗੱਲ ਇਹ ਕਹਿਣਾ ਚਾਹੁੰਦਾ ਆਪਣੀ ਘਰ ਵਾਲੀ ਨੂੰ ਵੀ ਤੂੰ ਕੋਈ ਨਾ ਪਰਚਾ ਪਵਾ ਦੇ, ਕੋਈ ਚੱਕਰ ਨਹੀਂ, ਮੈਂ ਵੀ ਆਪਣੀ ਘਰ ਵਾਲੀ ਨਾਲ ਨਿਬੜਨਾ ਹੀ ਆ, ਵੀ ਜਿੱਥੇ ਮਰਜ਼ੀ ਅੜ ਜੇ, ਮੈਂ ਵੀ ਸਿੰਗ ਬਰਾਬਰ ਅੜਾਉਣੇ ਆ।
ਹੂੰ। ਨਹੀਂ।
ਰਾਤ ਨੂੰ ਬਈ ਨੱਕ ਜਦੋਂ ਮੇਰਾ ਵੱਢਿਆ, ਠੀਕ ਹੈ, ਮੈਂ ਨੱਕ ਰੋਕਾਂ, ਮੈਨੂੰ ਉਲਟੀਆਂ ਲੱਗਣ, ਮੇਰੇ ਖੂਨ ਡੁੱਲੇ ਨੱਕ ਤੋਂ, ਪਰ ਫਿਰ ਵੀ ਮੈਂ ਕੁੱਟਣੋਂ ਨਹੀਂ ਹਟਿਆ ਉਹਨੂੰ। ਉਹ ਕਹਿੰਦਾ ਕਹਿੰਦਾ ਤੇਰੇ 'ਚ ਗਲਤੀ ਆ, ਤੂੰ ਉਹ ਤਾਂ ਪਾਣੀ ਤੇ ਵਾਰੀ ਤੇ ਗਿਆ। ਮੈਂ ਕਿਹਾ ਸਾਡੇ ਘਰੇ ਗਿਆ ਸੀ ਉਹ, ਮੈਂ ਆਪ ਵੇਖਿਆ।
ਹੂੰ।
ਕਹਿੰਦਾ ਯਾਰ ਤੂੰ ਨਾ ਬਈ ਲਪੇੜੇ ਨਾ ਖਾ ਲਈ, ਸਰਪੰਚ ਮੈਨੂੰ ਕਹਿ ਰਿਹਾ, ਕਹਿੰਦਾ ਤੂੰ ਲਪੇੜੇ ਨਾ ਖਾ ਲਈ, ਤੇਰੀ ਜਨਾਨੀ ਇਹੋ ਜਿਹੀ ਹੈ, ਫਿਰ ਅਸੀਂ ਕੀ ਕਰੀਏ, ਕੀ ਪਤਾ ਕਿਹੜਾ ਤੁਹਾਡੇ ਘਰੇ ਵੜ ਗਿਆ।
ਅੱਛਾ, ਪਿੰਡ ਦਾ ਸਰਪੰਚ ਵੀ ਇਹ ਗੱਲ ਕਰ ਰਿਹਾ।
ਕਹਿੰਦਾ
ਸਾਡੇ ਨਾਲ ਉਹ ਸ਼ਖਸ ਮੌਜੂਦ ਆ ਜਿਸ ਦਾ ਨੱਕ ਉਸ ਦੀ ਪਤਨੀ ਨੇ ਦੰਦਾਂ ਨਾਲ ਵੱਢ ਦਿੱਤਾ। ਇਹ ਘਟਨਾ ਬਹੁਤ ਹੈਰਾਨੀਜਨਕ ਆ। ਪੂਰੀ ਕੀ ਗੱਲਬਾਤ ਹੋਈ ਆ, ਆਪਾਂ ਸਿੱਧੀ ਗੱਲਬਾਤ ਤੁਹਾਡੀ ਪਤੀ ਨਾਲ ਕਰਾਉਂਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ, ਕੀ ਕਾਰਨ ਬਣਿਆ ਜਿਹੜਾ ਤੁਹਾਡੀ ਪਤਨੀ ਨੇ ਤੁਹਾਡਾ ਨੱਕ ਦੰਦਾਂ ਨਾਲ ਵੱਢਤਾ?
ਕਾਰਨ ਇਹ ਬਣਿਆ ਬਈ, ਵੇਖ ਬਈ, ਹਰ ਇੱਕ ਬੰਦਾ ਚਾਹੁੰਦਾ ਨਾ ਵੀ ਇਹ ਮੇਰੀ ਘਰ ਵਾਲੀ ਸਹੀ ਹੋਵੇ, ਵਧੀਆ ਜਗ੍ਹਾ ਜਾਵੇ, ਵਧੀਆ ਜ- ਖੁੱਲ੍ਹ ਮਿਲੇ ਯਾਰ, ਕੋਈ ਚੱਕਰ ਨਹੀਂ, ਪਰ ਹਾਲਾਤ ਘਰ ਦੇ ਹਾਲਾਤ ਇਹੋ ਜਿਹੇ ਨਾ ਹੋਣ ਵੀ ਵੀ ਬੰਦੇ ਨੂੰ ਇਹੋ ਜਿਹਾ ਕੁਛ ਕਰਨਾ ਪਵੇ, ਜਾਂ ਮੇਰੇ ਨਾਲ ਇਹੋ ਜਿਹਾ ਵਾਪਰਿਆ ਜਿਹੜਾ ਕੁਛ, ਇਹ ਹਾਲਾਤ ਕਿਸੇ ਨਾਲ ਹੋਣ ਨਾ।
ਹੂੰ। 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 ਹੂੰ।
ਜਿਹੜੀ ਮੇਰੀ ਘਰ ਵਾਲੀ ਸੀ ਬਈ, ਮੈਨੂੰ ਰਾਤ ਨੂੰ ਨੀਂਦ ਦੀਆਂ ਗੋਲੀਆਂ ਪਾ ਦਿੰਦੀ ਸੀ, ਮੈਂ ਸੌ ਜਾਂਦਾ ਸੀ।
ਅੱਛਾ।
ਉਹ ਤੋਂ ਬਾਅਦ ਆ- ਇਹ ਆਪਣੇ ਆਸ਼ਕ ਨੂੰ ਸੱਦਦੀ ਸੀ, ਪਤਾ ਨਹੀਂ ਉਹਦੇ ਕੋਲ ਜਾਂਦੀ ਸੀ, ਪਤਾ ਨਹੀਂ ਉਹਨੂੰ ਸੱਦਦੀ ਸੀ, ਅਤੇ ਸਾਰੀ ਰਾਤ ਨਜ਼ਾਰੇ ਲੈਂਦੇ ਸੀ।
ਹਾਂ। ਹਾਂ। ਹਾਂ।
ਅਤੇ ਮੈਨੂੰ ਤੜਕੇ ਪਤਾ ਲੱਗਦਾ ਸੀਗਾ ਵੀ ਯਾਰ ਮੈਂ ਇੰਨਾ ਟਾਈਮ ਕਿਵੇਂ ਸੁੱਤਾ ਰਿਹਾ, ਜਾਂ ਮੈਂ ਮੇਰੇ ਹਾਲਾਤ ਇੱਦਾਂ ਦੇ ਕਿਵੇਂ ਬਣ ਗਏ, ਭੈਣ ਚੋ ਮੈਥੋਂ ਤੁਰਿਆ ਨਾ ਜਾਵੇ ਸਹੀ ਤਰੀਕੇ ਨਾਲ।
ਅੱਛਾ। ਹੂੰ।
ਹਰ ਮਿੰਟ ਮਿੰਟ ਨੀਂਦ ਆਉਂਦੀ ਸੀਗੀ, ਪਹਿਲਾਂ ਮੈਨੂੰ ਕਦੇ ਨੀਂਦ ਨਹੀਂ ਆਈ।
ਅੱਛਾ।
ਠੀਕ ਹੈ ਬਈ, ਸਰੀਰ ਵੀ ਕੰਮ ਨਹੀਂ ਕਰਨ ਆਇਆ, ਮਤਲਬ ਸਾਲ ਦੋ ਸਾਲ ਇੱਦਾਂ ਹੀ ਚੱਲਦਾ ਰਿਹਾ ਬਈ।
ਹਾਂ।
ਹਰ ਇੱਕ ਦਿਨ ਮੈਨੂੰ ਗੋਲੀ ਨਵੀਂ ਤੋਂ ਨਵੀਂ, ਹਰ ਤੇ ਰੋਟੀ।
ਹੂੰ।
ਮੈਨੂੰ ਕੋਈ ਸ਼ੱਕ ਨਹੀਂ ਸੀ ਆਪਣੀ ਘਰ ਵਾਲੀ 'ਤੇ ਯਾਰ, ਜਮਾਂ ਵੀ ਸ਼ੱਕ ਹੈ ਨਹੀਂ ਸੀਗਾ।
ਹੂੰ।
ਮੈਂ ਕਿਹਾ ਚੱਲ ਕੋਈ ਨਾ ਯਾਰ, ਹੈ ਨਾ, ਅਤੇ ਵੀ ਸਰੀਰ ਹੀ ਨਾ ਥੱਕ ਜਾਂਦਾ ਸੀਗਾ।
ਹੂੰ। ਹੂੰ। ਹੂੰ।
ਮੈਨੂੰ ਇੱਦਾਂ ਹੁੰਦਾ ਸੀ ਵੀ ਮੈਂ ਕੰਮ ਕਰਕੇ ਆਉਣਾ ਤਾਂ ਥੱਕ ਜਾਂਦਾ, ਤਾਂ ਨੀਂਦ ਛੇਤੀ ਆ ਜਾਂਦੀ ਆ।
ਜੀ।
ਅੱਗੇ ਮੈਂ ਬਾਰਾਂ ਬਾਰਾਂ ਵਜੇ ਸੌਂਦਾ ਸੀਗਾ ਬਈ, ਪਰ ਹੁਣ ਮੈਂ ਅੱਠ ਵਜੇ ਸੌ ਜਾਂਦਾ ਸੀਗਾ।
ਹੂੰ।
ਇੱਕ ਦਿਨ ਬਈ ਇਹਨੇ ਮੈਨੂੰ ਗੋਲੀਆਂ ਪਾਈਆਂ ਮੇਰੀ ਘਰ ਵਾਲੀ ਨੇ, ਠੀਕ ਹੈ, ਅਤੇ ਮੈਨੂੰ ਉਹਨਾਂ ਦਾ ਅਸਰ ਨਹੀਂ ਹੋਇਆ।
ਹੂੰ। ਹੂੰ।
ਠੀਕ ਹੈ, ਇਹਨੇ ਇੱਕ ਚੀ ਢੋਂਗ ਰਚਾਇਆ ਹੋਇਆ ਸੀਗਾ, ਇਹ ਨਾ ਗਲਾਸ ਸੱਟ ਦਿੰਦੀ ਸੀਗੀ ਵੀ ਮੇਰਾ ਘਰ ਵਾਲਾ ਵੇਖਦੇ ਆ ਵੀ ਉੱਠਦਾ ਕਿ ਨਹੀਂ ਉੱਠਦਾ।
ਅੱਛਾ। ਅੱਛਾ।
ਉਹਨੇ ਗਲਾਸ ਸੱਟਿਆ ਅਤੇ ਮੈਂ ਬਈ ਹਿੱਲਿਆ ਨਹੀਂ।
ਠੀਕ ਹੈ।
ਮੈਂ ਕਿਹਾ ਵੇਖੀ ਸਹੀ ਅੱਜ ਕੀ ਕਰਦੀ ਆ।
ਹੂੰ।
ਉਹ ਉੱਠ ਕੇ ਜਦੋਂ ਬਾਹਰ ਜਾਂਦੀ ਆ, ਆਪਣੇ ਆਸ਼ਕ ਨਾਲ ਤੂੜੀ ਵਾਲੇ ਕਮਰੇ ਦੇ ਵਿੱਚ ਰੰਗ ਰਲੀਆਂ ਮਨਾਉਂਦੀ ਆ।
ਹੂੰ। ਠੀਕ ਹੈ।
ਠੀਕ ਹੈ, ਮੈਂ ਹੌਲੀ ਕੁ ਉੱਠ ਕੇ ਅੱਗੇ ਪਿੱਛੇ ਵੇਖਦਾ ਵੀ ਕਿੱਥੇ ਆ, ਬਾਥਰੂਮ ਵੇਖਦਾ, ਸਾਰਾ ਕੁਝ ਵੇਖਦਾ, ਕਿਤੇ ਨਹੀਂ ਮਿਲਦੀ।
ਹੂੰ। ਹੂੰ।
ਮੈਂ ਤੂੜੀ ਵਾਲੇ ਕਮਰੇ 'ਚ ਜਾਂਦਾ ਅਤੇ ਆਪਣੀ ਯਾਰ ਦੀਆਂ ਬਾਹਾਂ ਦੇ ਵਿੱਚ ਜਾਂ ਬਾਹਾਂ ਪਾ ਕੇ ਨਜ਼ਾਰੇ ਲਈ ਜਾਂਦੀ ਆ।
ਉਹ।
ਉੱਥੇ ਮੈਂ ਮੁੰਡੇ ਨੂੰ ਕੁੱਟਿਆ, ਮੁੰਡਾ ਤਾਂ ਕੰਧ ਟੱਪ ਕੇ ਭੱਜ ਗਿਆ।
ਹੂੰ।
ਮੈਂ ਘਰ ਵਾਲੀ ਦੇ ਦੋ ਤਿੰਨ ਚਪੇੜੇ ਮਾਰੇ, ਉਹਨੇ ਵੀ ਗੁੱਸੇ ਦੇ ਵਿੱਚ ਆ ਕੇ ਬਈ ਨੱਕ ਤੇ ਹੀ ਦੰਦੀ ਭਰ ਲਈ, ਨੱਕ ਤੇ ਦੰਦੀ ਭਰ ਲਈ। ਮੈਂ ਕਿਹਾ ਛੱਡ ਦੇ ਛੱਡ ਦੇ, ਨੱਕ ਹੀ ਲਾਹ ਕੇ ਲੈ ਗਈ ਮੇਰਾ।
ਆਪਣੀ ਗਲਤੀ ਹੋਣ ਦੇ ਬਾਵਜੂਦ ਵੀ ਘਰ ਵਾਲੀ ਨੇ ਇੰਨਾ ਤਸ਼ੱਦਦ ਭਰਿਆ ਕੰਮ ਕੀਤਾ ਕਿ ਇਸ ਨੌਜਵਾਨ ਦਾ ਨੱਕ ਆਪਣੇ ਦੰਦਾਂ ਨਾਲ ਵੱਢ ਦਿੱਤਾ। ਇਹਦੇ ਦੱਸਣ ਮੁਤਾਬਕ ਉਹਦੀ ਘਰ ਵਾਲੀ ਇਹਨੂੰ ਨੀਂਦ ਦੀਆਂ ਗੋਲੀਆਂ ਪਾ ਦਿੰਦੀ ਸੀਗੀ ਤੇ ਆਪਣੇ ਆਸ਼ਕ ਨਾਲ ਰੰਗ ਲਲੀਆਂ ਮਿਲਾਉਂਦੀ ਸੀਗੀ। ਇੱਕ ਦਿਨ ਕੀ ਹੋਇਆ ਕਿ ਬਾਈ ਕਹਿੰਦਾ ਗਾ ਵੀ ਕਿ ਮੇਰੇ ਅਸਰ ਨਹੀਂ ਹੋਇਆ ਗੋਲੀਆਂ ਦਾ ਤੇ ਮੈਂ ਉਹਨੂੰ ਦੇਖਣ ਦੇ ਲਈ ਜਾਣ ਬੁੱਝ ਕੇ ਛਾਪ ਲੈ ਰਿਹਾ ਵੀ ਉਹ ਗਲਾਸ ਸੱਟਦੀ ਹੁੰਦੀ ਸੀ ਤੇ ਮੈਂ ਉਸ ਦਿਨ ਉੱਠਿਆ ਨਹੀਂ, ਤੇ ਇਹਨੇ ਉਹਦੇ ਆਪਣੇ ਆਸ਼ਕ ਨਾਲ ਫੜ ਲਿਆ ਤੇ ਉਹਦੀ ਕੁੱਟਮਾਰ ਕੀਤੀ। ਫੇਰ ਕੀ ਹੋਇਆ ਬਈ?
ਅੱਗੇ ਬਈ ਇਹ ਹੋਈ ਆ, ਮੈਂ ਉਹਨੂੰ ਰਾਤ ਨੂੰ ਬਈ ਨੱਕ ਜਦੋਂ ਮੇਰਾ ਵੱਢਿਆ, ਠੀਕ ਹੈ, ਮੈਂ ਨੱਕ ਰੋਕਾਂ, ਮੈਨੂੰ ਉਲਟੀਆਂ ਲੱਗਣ, ਮੇਰੇ ਖੂਨ ਡੁੱਲੇ ਨੱਕ ਤੋਂ, ਪਰ ਫੇਰ ਵੀ ਮੈਂ ਕੁੱਟਣੋਂ ਨਹੀਂ ਹਟਿਆ ਉਹਨੂੰ। ਮੈਂ ਕਿਹਾ ਭੈਣ ਦੇ ਯਾਰ ਦੀਏ, ਮੇਰੇ ਨਾਲ ਐਂ ਕਿਉਂ ਕੀਤਾ ਤੂੰ?
ਅੱਛਾ, ਗਾਲਾਂ ਕੱਢੀਆਂ ਸਿੱਧੀਆਂ।
ਹਾਂ, ਮੈਂ ਕਿਹਾ ਮੈਂ ਸੋਚਦਾ ਸੀ ਭੈਣ ਮੈਨੂੰ ਨੀਂਦ ਕਿਉਂ ਆ ਜਾਂਦੀ ਆ, ਅੱਜ ਮੈਨੂੰ ਪਤਾ ਲੱਗਿਆ।
ਹੂੰ
ਮੈਂ ਕਿਹਾ ਨੀਂਦ ਕਿਉਂ ਆਉਂਦੀ ਆ? ਤੂੰ ਤਾਂ ਸਾਲੀ ਗਲਾਸ ਸੱਟ ਕੇ ਦੱਸਦੀ ਆ ਵੀ ਗਲਾਸ ਸੱਟ ਡਿੱਗ ਪਿਆ ਤੇ ਵੀ ਮੇਰਾ ਘਰ ਵਾਲਾ ਉੱਠੂਗਾ, ਇਹਨੂੰ ਪਤਾ ਲੱਗ ਗਿਆ।
ਹੂੰ
ਤੂੰ ਤੇਰੇ ਕੋਲ ਜੇ ਦਿਮਾਗ ਹੈ, ਮੇਰੇ 'ਚ ਵੀ ਦਿਮਾਗ ਹੈਗਾ।
ਹੂੰ
ਦੋ ਸਾਲ ਉਹ ਕੰਮ ਕਰਦੀ ਰਹੀ ਗਲਤ, ਮੈਨੂੰ ਮੇਰੇ ਕੋਲ ਮੰਨੀ। ਮੈਂ ਤਿੰਨ ਚਾਰ ਚਪੇੜੇ ਛੰਡੇ, ਮੈਂ ਕਿਹਾ ਚੱਲ ਆਪਦੇ ਘਰੇ।
ਹੂੰ
ਉਹਦੇ ਪੇਕੀ ਘਰੇ ਉਹਨੂੰ ਛੱਡਿਆ ਮੈਂ, ਉੱਥੇ ਰਹੀ ਆ ਉਹ। ਹੁਣ ਉਹਨੇ ਮੇਰੇ ਤੇ ਪਰਚਾ ਕਰਤਾ, ਕਹਿੰਦੀ ਮੇਰੇ ਨਾਲ ਧੱਕਾ ਕੀਤਾ, ਵੀ ਧੱਕਾ ਕੀਤਾ, ਮੈਨੂੰ ਕੁੱਟਿਆ।
ਹੂੰ
ਠੀਕ ਹੈ, ਮੈਨੂੰ ਕੁੱਟਿਆ, ਮੇਰੇ ਤੋਂ ਦਾਜ ਦਾ ਪਰਚਾ ਪਵਾਤਾ ਮੇਰੇ ਤੇ, ਵੀ ਦਾਜ ਮੰਗਦਾ ਸੀਗਾ।
ਅੱਛਾ, ਨਹੀਂ, ਗਲਤੀ ਹੋਣ ਦੇ ਬਾਵਜੂਦ ਵੀ ਇੱਕ ਤਾਂ ਤੁਹਾਡਾ ਨੱਕ ਵੱਢਤਾ ਦੰਦੀ ਨਾਲ ਤੇ ਹਜੇ ਵੀ ਪਰਚਾ ਕਰਾਤਾ।
ਗਲਤੀ ਉਹਦੀ ਸੀ, ਪਰਚਾ ਮੇਰੇ ਤੇ ਪਵਾਤਾ। ਮੈਂ ਆਪਣੇ ਸਹੁਰੇ ਪਰਿਵਾਰ ਨਾਲ ਗੱਲ ਕੀਤੀ, ਮੈਂ ਕਿਹਾ ਮੈਂ ਤੁਹਾਡੀ ਕੁੜੀ ਨੇ ਇਹ ਗੱਲ ਕਾਂ ਕਾਰਨਾਮਾ ਕੀਤਾ, ਮੇਰੇ ਤੇ ਪਰਚਾ ਕਾਹਦਾ?
ਹਾਂ ਹਾਂ
ਕਹਿੰਦੇ ਵੀ ਤੂੰ ਜੇ ਦਾਜ ਮੰਗਿਆ ਤਾਂ ਹੀ ਅਸੀਂ, ਸਾਡੀ ਕੁੜੀ ਸਹੀ ਆ, ਤੂੰ ਗਲਤ ਆ, ਅਸੀਂ ਤਾਂ ਪੁਲਿਸ ਥਾਣੇ ਤੈਨੂੰ ਫੜਾਵਾਂਗੇ, ਤੇਰੇ ਬੁੰਡ ਤੇ ਪਟੇ ਪਵਾਵਾਂਗੇ, ਤੈਨੂੰ ਫੇਰ ਪਤਾ ਲੱਗੂਗਾ।
ਹਾਂ। ਅੱਛਾ, ਸ਼ਹਿ ਦਿੰਦੇ ਘਰ ਵਾਲੇ।
ਸ਼ਾਇਦ ਦਿੰਦੇ ਸੀਗੇ। ਮੈਂ ਕਿਹਾ ਐਂ ਕਿਵੇਂ, ਐਂ ਕਿਵੇਂ ਤੁਸੀਂ ਪਟੇ ਪਵਾਓਗੇ? ਮੈਂ ਕਿਹਾ ਮੇਰਾ ਮੇਰੇ ਨੱਕ ਤੇ ਦੰਦੀ ਵੱਢੀ ਆ ਤੇ ਮੈਂ ਵੀ ਸਾਰੇ ਹਾਲਾਤ ਵੇਖੇ ਹੋਏ ਆ ਵੀ ਘਰ ਦੇ ਵਿੱਚ ਕੀ ਕੀਤਾ ਤੇਰੀ ਕੁੜੀ ਨੇ।
ਹੂੰ
ਮੈਂ ਕਿਹਾ ਤੁਸੀਂ ਕਰ ਦਿਓ ਪਰਚਾ, ਕੋਈ ਚੱਕਰ ਨਹੀਂ, ਪਰ ਕਾਨੂੰਨ ਵੀ ਬਈ ਉਹਨਾਂ ਦਾ ਸਾਥ ਦੇ ਰਿਹਾ ਤੇ ਮੈਨੂੰ ਬਈ ਲੁਕਣਾ ਪੈ ਗਿਆ, ਤਾਂ ਹੀ ਕੈਮਰੇ ਮੂਹਰੇ ਮੈਂ ਵੀ ਤੁਹਾਡੇ ਕੋਲ ਆਇਆ ਮੈਂ।
ਹੂੰ ਹੂੰ ਬਾਈ ਤੂੰ ਤਾਂ ਕਿਤੇ ਮੂੰਹ ਦਿਖਾਉਣ ਜੋਗਾ ਵੀ ਨਹੀਂ ਰਿਹਾ। ਮੈਂ ਸੁਣਿਆਗਾ ਵੀ ਤੁਹਾਡਾ ਨੱਕ ਲਾਹ ਕੇ ਵੀ ਉਹਨੇ ਸਾਈਡ ਤੇ ਹੀ ਸੁੱਟਤਾ।
ਬਾਈ ਯਾਰ ਚਲੋ ਉਹ ਚੱਕਰ ਨਹੀਂ ਸੀਗਾ, ਨੱਕ ਵੱਢਿਆ ਗਿਆ ਕੋਈ ਚੱਕਰ ਨਹੀਂ, ਪਰ ਜਿਹੜਾ ਜ਼ਿੰਦਗੀ ਵਾਲਾ ਨਰਕ ਨੱਕ ਵੱਢਿਆ ਗਿਆ ਉਹ ਜਿਹੜਾ ਮੇਰੀ ਘਰ ਵਾਲੀ ਨੇ ਮੇਰੀ ਬੇਇੱਜ਼ਤੀ ਕਰਾਈ ਹੈ ਪਿੰਡ ਦੇ ਵਿੱਚ।
ਬਿਲਕੁਲ ਜੀ।
ਜਦੋਂ ਮੈਂ ਜਿੱਥੋਂ ਲੰਘਦਾ ਪਿੰਡ ਦੇ ਲੋਕ ਬਈ ਮੈਨੂੰ ਮਿਹਣਾ ਮਾਰਦੇ ਆ, ਜਾਂ ਮੈਂ ਇਲੈਕਟ੍ਰੀਸ਼ਨ ਦਾ ਕੰਮ ਕਰਦਾ, ਮੈਂ ਕਿਸੇ ਦੇ ਘਰੇ ਨਹੀਂ ਜਾ ਸਕਦਾ ਕੰਮ ਕਰਨ, ਸਿਰਫ ਨੱਕ ਕਰਕੇ ਨਹੀਂ ਵੀ ਨੱਕ ਵੱਢਿਆ ਗਿਆ ਮੇਰਾ।
ਹੂੰ ਬਿਲਕੁਲ ਜੀ। ਨੱਕ ਤਾਂ ਵੈਸੇ ਹੀ ਵੱਢਿਆ ਗਿਆ ਜੋ ਉਹਨੇ ਕੰਮ ਕੀਤਾ।
ਠੀਕ ਹੈ, ਜਿਹੜਾ ਉਹ ਕੰਮ ਕੀਤਾ ਉਹ ਉਹ ਤੋਂ ਵੱਡਾ ਨੱਕ ਕੀ ਵੱਢਿਆ ਜਾਊ ਬਈ ਮੇਰਾ। ਜਦੋਂ ਮੈਂ ਲੰਘਦਾ ਨੱਕ ਕਹਿੰਦੇ ਆ ਲੋਕ ਮੈਨੂੰ, ਨੱਕ ਨੱਕ ਵੱਢਿਆ, ਨੱਕ ਵੱਢਿਆ।
ਹੂੰ
ਇਹੋ ਜਿਹੇ ਮਤਲਬ ਇਹੋ ਜਿਹੇ ਇਹੋ ਜਿਹੇ ਯਾਰ ਚੁਟਕਲੇ ਬਣ ਗਏ ਮੇਰੇ ਤੇ, ਗੱਲਾਂ ਹੀ ਛੱਡ ਦੇ। ਇੱਕ ਬਈ ਮੈਂ ਇਹ ਗੱਲ ਇਹ ਕਹਿਣਾ ਚਾਹੁੰਦਾ ਆਪਣੀ ਘਰ ਵਾਲੀ ਨੂੰ ਵੀ ਤੂੰ ਕੋਈ ਨਾ ਪਰਚਾ ਪਵਾ ਦੇ, ਕੋਈ ਚੱਕਰ ਨਹੀਂ, ਮੈਂ ਵੀ ਆਪਣੀ ਘਰ ਵਾਲੀ ਨਾਲ ਨਿਬੜਨਾ ਹੀ ਆ, ਵੀ ਜਿੱਥੇ ਮਰਜ਼ੀ ਅੜ ਜੇ, ਮੈਂ ਵੀ ਸਿੰਘ ਬਰਾਬਰ ਅੜਾਉਣੇ ਆ।
ਹੂੰ
ਤੇ ਉਸ ਮੁੰਡੇ, ਹਾਂ
ਨਹੀਂ, ਜਿਹੜਾ ਉਹਦਾ ਜਿਹੜਾ ਉਹਦਾ ਆਸ਼ਕ ਸੀਗਾ ਤੁਹਾਡੀ ਘਰ ਵਾਲੀ ਦਾ, ਤੁਸੀਂ ਉਹਦੇ ਘਰ ਵਾਲਿਆਂ ਤੱਕ ਪਹੁੰਚ ਕੀਤੀ? ਉਹਨਾਂ ਦੇ ਘਰ ਵਾਲਿਆਂ ਨਾਲ ਗੱਲ ਕੀਤੀ, ਉਹ ਮੁੰਡੇ ਦੇ ਘਰ ਵਾਲਿਆਂ ਨਾਲ?
ਬਾਈ ਉਹਦੇ ਉਹਦੇ ਘਰੇ ਮੈਂ ਗਿਆ ਬਈ, ਮੈਂ ਡਾਂਗ ਲੈ ਕੇ ਗਿਆ ਚੰਗੀ, ਮੈਂ ਕਿਹਾ ਨਿਕਲ ਬਾਹਰ, ਹਵਾ ਕਰਦਾ ਸੀ।
ਹੂੰ
ਮੈਂ ਕਿਹਾ ਤੂੰ ਸਾਲਿਆ ਰਾਤ ਨੂੰ ਸਾਡੇ ਘਰੇ ਕੀ ਲੈਣ ਆਇਆ ਸੀ?
ਹੂੰ
ਉਹਦੀ ਘਰ ਵਾਲੀ ਸਾਹਮਣੇ ਖੜੀ, ਉਹਦੇ ਮਾਂ ਪਿਓ ਸਾਹਮਣੇ ਖੜੇ ਆ। ਮੈਂ ਕਿਹਾ ਇਹ ਤੁਹਾਡੇ ਮੁੰਡੇ ਨੂੰ ਪੁੱਛੋ ਵੀ ਸਾਡੇ ਘਰੇ ਕੀ ਲੈਣ ਆਇਆ ਸੀ ਰਾਤ ਨੂੰ।
ਹੂੰ ਬਿਲਕੁਲ।
ਅੱਜ ਦੀ ਗੱਲ ਨਹੀਂ, ਮੈਂ ਕਿਹਾ ਦੋ ਸਾਲ ਹੋ ਗਏ ਇਹਨੂੰ ਆਉਂਦੇ ਨੂੰ। ਮੈਂ ਕਿਹਾ ਰਾਤ ਮੈਂ ਇਹਨਾਂ ਨੂੰ ਫੜਿਆ, ਇਹ ਕੰਧ ਟੱਪ ਕੇ ਭੱਜਿਆ, ਕਿੱਥੇ ਸੀ ਰਾਤ ਪੁੱਛ ਇਹਨੂੰ।
ਹੂੰ ਹੂੰ
ਕਹਿੰਦਾ ਇਹ ਤਾਂ ਪਾਣੀ ਦੀ ਵਾਰੀ ਤੇ ਗਿਆ ਸੀ। ਮੈਂ ਕਿਹਾ ਪਾਣੀ ਦੀ ਵਾਰੀ ਤੇ ਕਿ- ਰਾਤ ਨੂੰ ਸਾਡੇ ਘਰੇ ਪਾਣੀ ਦੀ ਵਾਰੀ ਕਿਹੜੀ ਲੱਗਦੀ ਆ?
ਹੂੰ ਹੂੰ
ਠੀਕ ਹੈ, ਉਹਨੂੰ ਜਦੋਂ ਮੈਂ ਬਈ ਸਾਹਮਣੇ ਲਿਆਂਦਾ, ਮੈਂ ਕਿਹਾ ਹੁਣ ਦੱਸ ਤੂੰ।
ਹੂੰ
ਮੈਂ ਕਿਹਾ ਮੈਂ ਤੇਰਾ ਪਰਚੇ 'ਚ ਨਾਂ ਲਿਖਾਇਆ ਤੇ ਆਪਦਾ ਬਈ ਆ ਜੀ।
ਹੂੰ ਹੂੰ
ਫਿਰ ਉਹ ਉਹਦੀ ਘਰ ਵਾਲੀ ਉਹਦੇ ਗਲ ਪੈ ਗਈ, ਆਪਣੇ ਘਰ ਵਾਲੇ ਦੇ, ਵੀ ਰਾਤ ਨੂੰ ਕਿਹੜੀ ਵਾਰੀ ਸੀ।
ਅੱਛਾ। ਹਾਂ।
ਜਦੋਂ ਉਹਦੇ ਗਲ ਪਈ ਆ ਬਈ, ਫੋਨ ਲਾ ਕੇ ਪੁੱਛਿਆ, ਵਾਰੀ ਤਾਂ ਕਿਸੇ ਹੋਰ ਦੀ ਸੀ, ਇਹ ਕੀ ਦਾਣੇ ਲੈਣ ਗਿਆ ਸੀਗਾ ਸਾਡੇ ਘਰੇ?
ਹਾਂ,
ਇਹਨੂੰ ਪੁੱਛਿਆ ਉਹਦੀ ਘਰ ਵਾਲੀ, ਉਹਨਾਂ ਦਾ ਅੱਡ ਕਲੇਸ਼ ਪੈ ਗਿਆ ਬਈ।
ਠੀਕ ਹੈ।
ਉਹਦੀ ਘਰ ਵਾਲੀ ਚੱਕ ਕੇ ਬੈਗ ਤੁਰ ਪਈ, ਉਹ ਆਪ ਰੋਈ ਜਾਂਦਾ, ਮੇਰਾ ਘਰ ਵੀ ਪੱਟਿਆ, ਆਪਦਾ ਘਰ ਵੀ ਪੱਟਿਆ, ਤੇ ਮੇਰੇ ਤੇ ਪਰਚਾ ਪਾਤਾ ਬਿਨਾਂ ਗੱਲੋਂ।
ਹੂੰ ਹੂੰ ਨਹੀਂ, ਤੁਸੀਂ ਦੱਸਿਆ ਉਹਨੂੰ ਵੀ ਇਹਦੇ ਜਿਹੜੇ ਨਜਾਇਜ਼ ਸੰਬੰਧ ਸੀ ਤੁਹਾਡੀ ਘਰ ਵਾਲੀ ਦੇ, ਉਹਦੀ ਘਰ ਵਾਲੀ ਨਾਲ ਗੱਲਬਾਤ ਹੋਈ ਕਿ ਉਹਦੇ ਮਾਂ ਪਿਓ ਨਾਲ ਗੱਲਬਾਤ ਕੀਤੀ?
ਮੈਂ ਬਈ ਮਾਂ ਪਿਓ ਨਾਲ, ਉਹਦੇ ਘਰ ਵਾਲੀ ਨਾਲ ਵੀ। ਮੇਰੀ ਘਰ ਵਾਲੀ ਨਾਲ ਗੱਲ ਕਰਦਾ ਤਾਂ ਫੋਨ ਚੈੱਕ ਕਰੋ, ਸਾਡੇ ਘਰੇ ਕੀ ਲੈਣ ਆਇਆ ਸੀ, ਕੰਧ ਕਿਹੜੇ ਕਿਹੜਾ ਭੈਣ ਚੋਂ ਟੱਕਿਆ ਸੀ।
ਹੂੰ
ਸਾਡੇ ਕੈਮਰੇ ਲੱਗੇ ਹੋਏ ਆ ਗਲੀ ਦੇ ਵਿੱਚ, ਸਾਰੇ ਕਢਾ ਕੇ ਵਿਖਾ ਦੂੰਗਾ ਮੈਂ ਵੀ ਇਹ ਕ- ਕਿੱਥੇ ਗਿਆ ਸੀ, ਪਾਣੀ ਲਾਉਣ ਗਿਆ ਸੀ ਕਿ ਕਿਹਦੇ ਘਰੇ ਗਿਆ ਸੀਗਾ।
ਹੂੰ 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 ਹੁਣ ਤੁਹਾਡੇ ਜਿਹੜੇ ਸਹੁਰਾ ਪਰਿਵਾਰ ਆਗਾ ਜਾਂ ਤੁਹਾਡੀ ਘਰ ਵਾਲੀ ਆ, ਘਰ ਵਾਲੀ ਨਾਲ ਗੱਲਬਾਤ ਹੋਈ ਕੋਈ?
ਸਾਡੇ ਘਰੇ ਗਿਆ ਸੀ ਇਹ। ਬਈ ਮੈਂ ਆਪਣੀ ਘਰ ਵਾਲੀ ਨਾਲ ਗੱਲਬਾਤ ਕੀਤੀ, ਉਹ ਕਹਿੰਦੀ ਵੀ ਤੂੰ ਮੇਰੇ ਨਾਲ ਐਂ ਕਿਉਂ ਕੀਤਾ? ਮੈਂ ਕਿਹਾ ਤੂੰ ਮੇਰੇ ਨਾਲ ਐਂ ਕਿਉਂ ਕੀਤਾ?
ਹੂੰ ਹੂੰ
ਮੈਂ ਤੈਨੂੰ ਕੀ ਨਹੀਂ ਦਿੱਤਾ?
ਹੂੰ
ਚੰਗੇ ਸੂਟ, ਚੰਗੇ ਸ਼ਾਪਿੰਗ ਕਰਾਉਂਦਾ ਸੀ, ਚੰਗਾ ਤੈਨੂੰ ਲੈ ਕੇ ਜਾਂਦਾ ਸੀ, ਘਰੇ ਬੈਠੇ ਨੂੰ ਸਾਰਾ ਕੁਝ ਮਿਲਦਾ ਸੀ।
ਹੂੰ
ਕੱਪੜੇ ਧੋਣ ਵਾਸਤੇ ਬੁੜੀ ਰੱਖੀ ਆ, ਗੋਹਾ ਚੱਕਣ ਵਾਸਤੇ ਅੱਡ ਰੱਖੀ ਆ, ਭਾਂਡੇ ਧੋਣ ਲਈ ਅੱਡ ਰੱਖੀ ਆ, ਰੋਟੀਆਂ ਪਕਾਉਣ ਲਈ ਅੱਡ ਰੱਖੀ ਆ, ਜਵਾਕਾਂ ਨੂੰ ਸੰਭਲਣ ਲਈ ਅੱਡ ਰੱਖੀ ਆ।
ਹੂੰ ਅੱਛਾ।
ਪੰਜ ਚਾਰ ਚਾਰ ਪੰਜ ਪੰਜ ਬੰਦੇ ਰੱਖੇ ਹੋਏ ਆ ਬਈ ਕੰਮ ਕਰਨ ਵਾਲੇ ਬੁੜੀਆਂ।
ਕਹਿਣ ਦਾ ਮਤਲਬ ਮਹਾਰਾਣੀਆਂ ਦੀ ਤਰ੍ਹਾਂ ਤਾਂ ਪਹਿਲਾਂ ਹੀ ਰਹਿ ਰਹੀ ਸੀਗੀ।
ਬਈ ਮੈਂ ਕਹਿੰਦਾ ਯਾਰ, ਉਹਨੂੰ ਮੈਂ ਕਿਹਾ ਸੀਗਾ ਤੂੰ ਕੰਮ ਨਹੀਂ ਕਰਨਾ, ਮੈਂ ਕਰਨਾ, ਮੈਂ ਕਰਨਾ, ਤੂੰ ਨਿਆਰੇ ਲੈ।
ਹੂੰ
ਠੀਕ ਹੈ ਬਈ, ਉਹ ਹੋਰ ਛੱਡਾਂ ਤੈਨੂੰ, ਮੇਰੀ ਲਵ ਮੈਰਿਜ ਸੀ, ਲਵ ਮੈਰਿਜ ਸੀ, ਫਿਰ ਵੀ ਮੇਰੇ ਨਾਲ ਇਹ ਕੰਮ ਹੋ ਗਿਆ।
ਅੱਛਾ। ਨਹੀਂ ਤੇ ਉਹ ਕਿੰਨੇ ਟਾਈਮ ਤੋਂ ਨਜਾਇਜ਼ ਸੰਬੰਧ ਸੀ ਉਹ ਮੁੰਡੇ ਨਾਲ?
ਬਈ ਮੇਰੇ ਨੂੰ ਵਿਆਹ ਨੂੰ ਹੋ ਗਏ ਸੀ ਢਾਈ ਪੌਣੇ ਤਿੰਨ ਸਾਲ ਹੋਣ ਵਾਲੇ ਆ, ਤੇ ਨਿਆਰੇ ਹੀ ਲਏ ਆ ਉਹਨੇ ਬਸ।
ਹੂੰ
ਮੈਨੂੰ ਨਹੀਂ ਪਤਾ ਸੀਗਾ, ਕੀ ਪਤਾ ਬਈ ਦਿਨੇ ਵੀ ਆਉਂਦਾ ਹੋਵੇ।
ਨਹੀਂ, ਜਦੋਂ ਮੰਨ ਲਾ ਤੁਹਾਡੀ ਵੀ ਲਵ ਮੈਰਿਜ ਸੀਗੀ, ਜਦੋਂ ਤੁਹਾਡੀ ਲ- ਉਦੋਂ ਆਪ ਅਕਸਰ ਪਤਾ ਹੀ ਹੁੰਦਾ ਬੰਦੇ ਨੂੰ ਵੀ ਆਪਦੀ ਜਿਹੜੀ ਘਰ ਵਾਲੀ ਆ ਜਾਂ ਗਰਲਫਰੈਂਡ ਆ ਕਿਸੇ ਹੋਰ ਨਾਲ ਗੱਲ ਕਰਦੀ ਆ ਜਾਂ ਨਹੀਂ ਕਰਦੀ।
ਬਈ ਉਹਨੇ ਮੈਨੂੰ ਦੱਸਿਆ ਵੀ ਸ਼ੱਕ ਬਈ ਮੈਂ ਕਿਵੇਂ ਕਰ ਲੂੰਗਾ, ਮੈਨੂੰ ਪਿਆਰ ਦਿੰਦੀ ਸੀ ਉਹ, ਸਾ ਮੇਰੇ ਨਾਲ ਵਧੀਆ ਰਹਿੰਦੀ ਸੀ, ਮੈਨੂੰ ਕੋਈ ਸ਼ੱਕ ਨਹੀਂ ਸੀ ਉਹਦੇ ਤੇ।
ਤੁਹਾਨੂੰ ਕਦੇ ਕੋਈ ਸ਼ੱਕ ਨਹੀਂ ਹੋਇਆ? ਹੂੰ ਹੂੰ
ਪਰ ਬਈ ਮੈਨੂੰ ਇੱਕ ਗੱਲ ਦਾ ਜੇ ਇਹ ਵੀ ਯਕੀਨ ਆ, ਕਿਉਂਕਿ ਮੈਂ ਤੜਕੇ ਨਾ ਜਾ ਵੜਦਾ ਸੀ, ਹੱਥਾਂ ਹੀ ਮੁੜਦਾ ਸੀਗਾ।
ਹੂੰ ਹੂੰ
ਮੈਨੂੰ ਇਹ ਲੱਗਦਾ ਵੀ ਦੁਪਹਿਰੇ ਵੀ ਉਹ ਆਉਂਦੀ ਰਹੀ ਆ, ਆਉਂਦਾ ਰਿਹਾ ਮੁੰਡਾ।
ਅੱਛਾ।
ਠੀਕ ਹੈ, ਦੁਪਹਿਰੇ ਵੀ ਉਹ ਆਉਂਦਾ ਰਿਹਾ ਬਈ।
ਹੂੰ
ਬਈ ਗੁੱਸੇ 'ਚ ਬਈ ਮੈਥੋਂ ਵੱਜ ਗਿਆ, ਮੇਰਾ ਨੱਕ ਵੱਢਤਾ। ਮੈਂ ਥਾਣੇ ਗਿਆ ਸੀਗਾ, ਥਾਣੇ ਮੇਰੀ ਗੱਲ ਨਹੀਂ ਸੁਣੀ ਗਈ,
ਅੱਛਾ, ਪੁਲਿਸ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰ ਰਿਹਾ ਤੁਹਾਡੇ ਤੇ?
ਕੋਈ ਨਹੀਂ ਸੁਣ ਰਿਹਾ। ਮੈਂ ਸਰਪੰਚ ਮੈਂਬਰ ਕੋਲ ਗਿਆ, ਮੈਂ ਕਿਹਾ ਆਹ ਹਾਲਾਤ ਬਣੇ ਆ।
ਹਾਂ।
ਪਰ ਉਹ ਬੰਦਾ ਜਿਹੜਾ ਸੀਗਾ ਤਰਨਾਟ ਬੰਦਾ ਬਈ, ਉਹਨੇ ਮੇਰੇ ਪੈਰ ਨਹੀਂ ਲੱਗਣ ਦਿੱਤੇ।
ਅੱਛਾ, ਜਿਹਦੇ ਨਾਲ ਸੰਬੰਧ ਨੇ ਤੁਹਾਡੀ ਘਰ ਵਾਲੇ ਦੇ।
ਸੀਰੀਅਸ ਸੰਬੰਧ ਆ। ਉਹ ਕਹਿੰਦਾ ਕਹਿੰਦਾ ਤੇਰੇ 'ਚ ਗਲਤੀ ਆ, ਤੂੰ ਉਹ ਤਾਂ ਪਾਣੀ ਤੇ ਵਾਰੀ ਤੇ ਗਿਆ। ਮੈਂ ਕਿਹਾ ਸਾਡੇ ਘਰੇ ਗਿਆ ਸੀ ਉਹ, ਮੈਂ ਆਪ ਵੇਖਿਆ।
ਹੂੰ
ਕਹਿੰਦਾ ਯਾਰ ਤੂੰ ਨਾ ਬਈ ਲਪੇੜੇ ਨਾ ਖਾ ਲਈ, ਸਰਪੰਚ ਮੈਨੂੰ ਕਹਿ ਰਿਹਾ, ਕਹਿੰਦਾ ਤੂੰ ਲਪੇੜੇ ਨਾ ਖਾ ਲਈ, ਤੇਰੀ ਜਨਾਨੀ ਇਹੋ ਜਿਹੀ ਹੈ, ਫਿਰ ਅਸੀਂ ਕੀ ਕਰੀਏ, ਕੀ ਪਤਾ ਕਿਹੜਾ ਤੁਹਾਡੇ ਘਰੇ ਵੜ ਗਿਆ।
ਅੱਛਾ, ਪਿੰਡ ਦਾ ਸਰਪੰਚ ਵੀ ਇਹ ਗੱਲ ਕਰ ਰਿਹਾ?
ਕਹਿੰਦਾ ਐਂ ਬੋਲਿਆ ਬਈ ਮੈਨੂੰ।
ਬਹੁਤ ਜ਼ਿਆਦਾ ਦੇਖੋ ਦੋਸਤੋ, ਬਹੁਤ ਜ਼ਿਆਦਾ ਹੈਰਾਨੀਜਨਕ ਮਾਮਲਾ ਹੈਗਾ, ਕਿੰਨਾ ਦਰਦਨਾਕ ਮਾਮਲਾ ਯਾਰ ਵੀ ਇੱਕ ਤਾਂ ਇਹਦੀ ਘਰ ਵਾਲੀ ਨੇ ਕਿਸੇ ਨਾਲ ਨਜਾਇਜ਼ ਸੰਬੰਧ ਬਣਾਏ, ਉਲਟਾ ਇਸ 'ਤੇ ਪਰਚਾ ਕਰਵਾਤਾ, ਤੀਸਰੀ ਇਸ ਦੀ ਕਿਤੇ ਸੁਣਵਾਈ ਵੀ ਨਹੀਂ ਹੋ ਰਹੀ। ਪਿੰਡ ਦੇ ਮੈਂਬਰ ਸਰਪੰਚ ਵੀ ਇਹਨੂੰ ਪੁੱਠਾ ਬੋਲਦੇ ਆ ਵੀ ਤੇਰੀ ਘਰ ਵਾਲੀ ਗਲਤ ਹੋ ਗਈ। ਇਹ ਮੂੰਹ ਦਿਖਾਉਣ ਜੋਗਾ ਤਾਂ ਵੈਸੇ ਹੀ ਨਹੀਂ ਕਿਤੇ ਰਿਹਾ ਗਾ, ਅਤੇ ਇਹਦੇ ਨਾਲ ਫਿਰ ਵੀ ਇੰਨਾ ਮਾੜਾ ਸਲੂਕ ਹੋ ਰਿਹਾ ਗਾ। ਬਾਈ ਜੀ, ਤੁਸੀਂ ਥਾਣੇ ਵੀ ਗਏ, ਮੈਂਬਰ ਸਰਪੰਚ ਕੋਲੇ ਵੀ ਗਏ, ਅਤੇ ਹੁਣ ਤੁਸੀਂ ਅੱਗੇ ਕੀ ਕਰੋਗੇ ਜਦੋਂ ਤੱਕ ਕਿਤੇ ਤੁਹਾਡੀ ਸੁਣਵਾਈ ਨਹੀਂ ਹੋ ਰਹੀ?
ਅੱਗੇ ਅੱਗੇ ਬਈ ਮੈਂ ਸਾਰੇ ਹੱਥ ਬੰਨ੍ਹ ਕੇ ਸਾਰਿਆਂ ਮੂਹਰੇ ਮੈਂ ਗੱਲ ਕਹਿਣਾ ਚਾਹਣਾ ਵੀ ਬਈ ਜਿਨ੍ਹਾਂ ਦੀਆਂ ਜਨਾਨੀਆਂ ਇਹੋ ਜਿਹੀਆਂ ਨੇ, ਉਹਨਾਂ ਨੂੰ ਪਤਾ ਹਾਲਾਤ ਕਿੱਦਾਂ ਦੇ ਆ ਪੰਜਾਬ ਦੇ, ਠੀਕ ਹੈ।
ਕੀ ਕਹਿਣਾ ਚਾਹੁੰਦੇ ਹੁਣ? ਹੂੰ
ਮੇਰੇ ਨਾਲ ਜਿਹੜਾ ਕੁਝ ਹੋਇਆ ਬਈ, ਇਹ ਸਾਰਿਆਂ ਨਾਲ ਵੀ ਹੋ ਸਕਦਾ, ਤੇ ਬਾਈ ਬਣ ਕੇ ਮੇਰਾ ਸਾਥ ਦਿਓ, ਕਾਨੂੰਨ ਦੇ ਨਾਲ ਮੇਰੇ ਨਾਲ ਤੁਰੋ। ਪਿੰਡ ਦੇ ਲੋਕਾਂ ਨੂੰ, ਪੰਚਾਇਤ ਨੂੰ, ਸਰਪੰਚ ਨੂੰ ਮੈਂ ਕਹਿਣਾ ਚਾਹਣਾ, ਮੇਰੇ ਨਾਲ ਤੁਰ ਪਓ, ਨਹੀਂ ਤਾਂ ਮੈਂ ਮਰੂੰਗਾ ਨਾ ਬਈ, ਮੇਰੀ ਘਰ ਵਾਲੀ ਜ਼ਿੰਮੇਵਾਰ ਹੋਊ, ਮੇਰਾ ਸਹੁਰਾ ਪਰਿਵਾਰ ਜ਼ਿੰਮੇਵਾਰ ਹੋਊ, ਤੇ ਉਹ ਮੁੰਡਾ ਵੀ ਜ਼ਿੰਮੇਵਾਰ ਹੋਊ, ਉਹਦਾ ਪਰਿਵਾਰ ਵੀ ਜ਼ਿੰਮੇਵਾਰ ਹੋਊ ਜੇ ਮੈਂ ਮਰਿਆ ਬਈ।
ਹੂੰ ਹੂੰ ਹੂੰ
ਨਹੀਂ ਤਾਂ ਬਈ ਮੈਨੂੰ ਇਨਸਾਫ ਦਿੱਤਾ ਜਾਵੇ, ਬਸ ਇਹੀ ਕਹਿਣਾ ਚਾਹਣਾ।
ਠੀਕ ਹੈ ਬਾਈ, ਚਲੋ ਮਰਨਾ ਤਾਂ ਕਿਉਂ ਆਗਾ, ਤੁਸੀਂ ਆਪਦੀ ਜ਼ਿੰਦਗੀ ਜਿਉ, ਕਿਸੇ ਦੇ ਪਿੱਛੇ ਜ਼ਿੰਦਗੀ ਖਰਾਬ ਕਰਨ ਦਾ ਕੋਈ ਹੱਲ ਨਹੀਂ ਨਾ।
ਬਸ ਤੁਹਾਡੇ ਤੁਹਾਡੇ ਕੈਮਰੇ ਮੂਹਰੇ ਤਾਂ ਹੀ ਆਇਆ ਬਈ, ਮੇਰਾ ਹਾਲਾਤ ਮੇਰੇ ਜਿਹੜੇ ਹੈਗੇ ਤੁਸੀਂ ਸਮਝੋ, ਲੋਕਾਂ ਨੂੰ ਪਤਾ ਲੱਗੇ, ਮੇਰੇ ਨਾਲ ਖੜਨ ਬਈ।
ਹੂੰ ਹੂੰ ਜੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਬਈ, ਧੰਨਵਾਦ।
ਦੇਖੋ ਦੋਸਤੋ, ਇਹ ਇੱਕ ਪੰਜਾਬ ਦੇ ਪਿੰਡ ਦੀ ਘਟਨਾ। ਅਕਸਰ ਹੀ ਇਹ ਹਾਲਾਤ ਪਰਿਵਾਰਾਂ 'ਚ ਬਣਦੇ ਰਹਿੰਦੇ ਹੈਗੇ ਕਿ ਪਤੀ ਪਤਨੀਆਂ ਦੇ ਕਲੇਸ਼ ਪੈਂਦੇ ਰਹਿੰਦੇ ਹੈਗੇ, ਪਰ ਇਹ ਜਿਹੜਾ ਕਲੇਸ਼ ਆ ਬਹੁਤ ਹੀ ਹੈਰਾਨੀਜਨਕ ਮਾਮਲਾ ਹੈਗਾ ਵੀ ਇੱਕ ਮੁੰਡੇ ਦੇ ਨਾਲ ਇੰਨੀ ਦਰਦਨਾਕ ਘਟਨਾ ਹੋਈ ਹੈ ਕਿ ਉਹਦੀ ਪਤਨੀ ਨੇ ਉਸ ਦਾ ਨੱਕ ਦੰਦਾਂ ਦੇ ਨਾਲ ਵੱਢ ਦਿੱਤਾ ਯਾਰ, ਨੱਕ ਉਹਦਾ ਅਲੱਗ ਕਰ ਦਿੱਤਾ। ਦੂਸਰਾ ਉਹਦੇ ਕਿਸੇ ਦੇ ਨਾਲ ਨਜਾਇਜ਼ ਸੰਬੰਧ ਸੀਗੇ। ਮੈਂ ਕੁੜੀਆਂ ਨੂੰ ਵੀ ਇੱਕ ਬੇਨਤੀ ਕਰਨਾ ਚਾਹੂੰਗਾ, ਜਦੋਂ ਕਿਸੇ ਨਾਲ ਤੁਹਾਡਾ ਵਿਆਹ ਹੋ ਜਾਂਦਾ ਤੇ ਆਪਣਾ ਪਾਸਟ ਭੁੱਲ ਕੇ ਆਪਣੇ ਘਰ ਦੇ ਵਿੱਚ ਧਿਆਨ ਦੇਣਾ ਚਾਹੀਦਾ। ਅਕਸਰ ਚਲੋ ਜਵਾਨੀ ਦੇ ਵਿੱਚ ਗਲਤੀਆਂ ਹੋ ਜਾਂਦੀਆਂ, ਪਰ ਉਹ ਗਲਤੀਆਂ ਦੁਬਾਰਾ ਨਹੀਂ ਕਰਨੀਆਂ ਚਾਹੀਦੀਆਂ ਗੀਆਂ। ਜਿਵੇਂ ਇਹ ਮੁੰਡਾ ਰੋਲ ਰਿਹਾ, ਕੁੜੀਆਂ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ ਅਤੇ ਉਹਨਾਂ ਦੇ ਪਰਿਵਾਰਾਂ ਨੂੰ ਵੀ ਬੇਨਤੀ ਹੈ ਕਿ ਸੱਚ ਦੇ ਨਾਲ ਖੜ੍ਹਾ ਕਰੋ। ਤੁਸੀਂ ਜੇ ਕੁੜੀਆਂ ਨੂੰ ਸ਼ਹਿ ਦਿੰਦੇ ਆ ਤਾਂ ਤਾਂ ਹੀ ਇਹ ਮਾਮਲੇ ਸਾਹਮਣੇ ਆਉਂਦੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰੋ, ਕਮੈਂਟ ਕਰਿਓ ਤਾਂ ਕਿ ਇਸ ਵੀਰ ਨੂੰ ਇਨਸਾਫ ਮਿਲ ਸਕੇ। ਦੇਖਦੇ ਰਹੋ talk Punjab Tv. ਧੰਨਵਾਦ ਜੀ।